ਹਾਂਜੀ ਦੋਸਤੋ, ਤੁਸੀਂ ਵੇਖ ਰਹੇ ਹੋ Awaaz E Khalak, ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ ਢਿੱਲੋਂ। ਸਤਿ ਸ਼੍ਰੀ ਅਕਾਲ। ਜਿਵੇਂ ਕਿ ਹਰ ਰੋਜ਼ ਹਰ ਸਮੇਂ ਅਸੀਂ ਇੱਕ ਨਵਾਂ ਮੁੱਦਾ ਲੈ ਕੇ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੁੰਦੇ ਹਾਂ, ਅੱਜ ਵੀ ਇੱਕ ਨਵਾਂ ਮੁੱਦਾ ਲੈ ਕੇ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਹਾਂ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਕੁਲਦੀਪ ਸਿੰਘ ਬਰਮਾਲੀਪੁਰ। ਬਰਮਾਲੀਪੁਰ ਸਾਹਿਬ, ਤੁਹਾਡਾ ਸਵਾਗਤ ਹੈ ਜੀ ਆਇਆਂ ਨੂੰ।
ਧੰਨਵਾਦ, ਧੰਨਵਾਦ ਢਿੱਲੋਂ ਸਾਹਿਬ।
ਜੀ। ਅਹ ਜਿਵੇਂ ਕਿ ਬਰਮਾਲੀਪੁਰ ਸਾਹਿਬ, loksabha ਦੀਆਂ ਚੋਣਾਂ ਪੂਰੇ ਜੋਬਨ ਤੇ ਨੇ, ਪੂਰੀ ਐਨ ਜਵਾਨੀ ਤੇ ਨੇ। ਵੱਖ-ਵੱਖ ਪਾਰਟੀਆਂ ਦੇ ਵੱਲੋਂ ਸੀਨੀਅਰ ਲੀਡਰ ਬੁਲਾ ਕੇ, ਕੇਂਦਰ ਸਰਕਾਰ ਦੇ ਲੀਡਰ ਜਾਂ ਹੋਰ ਕੇਂਦਰੀ ਲੈਵਲ ਦੇ ਲੀਡਰ ਬੁਲਾ ਕੇ ਸਿਆਸੀ ਰੈਲੀਆਂ ਕੀਤੀ ਜਾ ਰਹੀਆਂ ਹਨ। ਕੀ ਉਹ ਪੰਜਾਬ ਦੇ ਭਵਿੱਖ ਦੇ ਲਈ ਜਾਂ ਚੋਣ ਪ੍ਰਚਾਰ ਕੀਤਾ ਜਾ ਰਿਹਾ, ਉਹਦੇ ਲਈ ਕੀ ਫਰਕ ਪਵੇਗਾ ਇਹਨਾਂ ਦੇ ਨਾਲ?
ਦੇਸ਼ ਵਿਦੇਸ਼ ਬੈਠੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਢਿੱਲੋਂ ਸਾਹਿਬ ਨੇ ਜ਼ਿਕਰ ਕੀਤਾ ਕਿ ਪੰਜਾਬ ਅੰਦਰ ਦੇਸ਼ ਦੀਆਂ loksabha ਚੋਣਾਂ ਲਈ ਜਿਹੜਾ ਮਾਹੌਲ ਆ ਉਹ ਪੂਰਾ ਗਰਮੀ ਦੇ ਵਿੱਚ, ਜਿੱਥੇ ਇੱਕ ਪਾਸੇ ਪੰਜਾਬ ਦੇ ਵਿੱਚ ਮੌਸਮ ਦੀ ਗਰਮੀ ਦਾ ਜਿਹੜਾ ਤਾਪਮਾਨ ਆ ਉਹ ਪੰਤਾਲੀ ਡਿਗਰੀ ਦੇ ਲਗਭਗ ਪਹੁੰਚ ਚੁੱਕਾ ਹੈ। ਬਹੁਤ ਵੱਡੇ ਲੈਵਲ ਤੇ ਬਹੁਤ ਜ਼ਿਆਦਾ ਗਰਮੀ ਕਹਿ ਸਕਦੇ ਹਾਂ ਇਸ ਵੇਲੇ ਪੰਜਾਬ ਦੇ ਵਿੱਚ। ਉਧਰੋਂ ਚੋਣ ਪ੍ਰਚਾਰ ਦਾ ਬੁਖਾਰ ਵੀ ਹੈ, ਜਿਹੜਾ ਚੋਣ ਦਾ ਚੋਣ ਪ੍ਰਚਾਰ ਦਾ ਜਿਹੜਾ ਰੁਝਾਨ ਵੀ ਆ ਉਹ ਵੀ ਬਹੁਤ ਵੱਡੇ ਲੈਵਲ ਤੇ, ਉਹਦਾ ਤਾਪਮਾਨ ਵੀ ਜਿਹੜਾ ਉਹ ਪੰਤਾਲੀ ਡਿਗਰੀ ਤੋਂ ਉੱਪਰ ਤੁਰਿਆ ਫਿਰਦਾ। ਇਸ ਵੇਲੇ ਪੰਜਾਬ ਦੇ ਵਿੱਚ loksabha ਚੋਣਾਂ ਲਈ ਜਿਹੜਾ ਮਾਹੌਲ ਬਣਿਆ ਹੋਇਆ ਉਹ ਇੱਕ ਅਜੀਬ ਕਿਸਮ ਦਾ, ਕਿਉਂਕਿ ਲਾਸਟ ਪੜਾਅ ਦੇ ਉੱਤੇ ਚੋਣ ਪ੍ਰਚਾਰ ਆ ਜਿਹੜਾ ਉਹ ਲਾਸਟ ਪੜਾਅ ਤੇ ਪੁੱਜਣ ਲੱਗਾ। ਪੰਜਾਬ ਦੇ ਵਿੱਚ ਵੱਡੇ ਵੱਡੇ ਆਗੂ ਇਸ ਵੇਲੇ ਰੈਲੀਆਂ ਕਰਨ ਵਾਸਤੇ ਆ ਰਹੇ ਨੇ ਤੇ ਹੈਰਾਨੀ ਇਸ ਗੱਲ ਦੀ ਕਿ ਕੱਲ੍ਹ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਰੈਲੀਆਂ ਕਰਕੇ ਗਏ ਨੇ ਪਟਿਆਲਾ, ਜਲੰਧਰ, ਗੁਰਦਾਸਪੁਰ ਆਦਿ ਇਲਾਕਿਆਂ ਦੇ ਵਿੱਚ, ਤੇ ਹੋਰ ਵੱਡੇ ਆਗੂ ਨੇ ਜਿਹੜੇ ਉਹ ਵੀ ਚੋਣ ਪ੍ਰਚਾਰ ਦੇ ਵਿੱਚ ਸਾਰਿਆਂ ਨੇ ਆਪਣਾ ਧਿਆਨ ਆ ਜਿਹੜਾ ਆਖਰੀ ਪੜਾਅ ਦੀਆਂ ਚੋਣਾਂ ਨੇ ਜਿਹੜੀਆਂ ਇੱਕ ਜੂਨ ਨੂੰ ਹੋਣੀਆਂ ਨੇ ਉਹਦੇ ਉੱਤੇ ਫੋਕਸ ਕੀਤਾ ਹੋਇਆ ਹੈ ਆਪਣਾ ਧਿਆਨ, ਤੇ ਪੰਜਾਬ ਨੂੰ ਨਿਸ਼ਾਨੇ ਤੇ ਇਸ ਵੇਲੇ ਲਿਆ ਹੋਇਆ।
ਗੁਰਦਾਸਪੁਰ। ਜੀ ਜੀ ਜੀ।
ਜਿੱਥੋਂ ਤੱਕ ਪ੍ਰਧਾਨ ਮੰਤਰੀ ਦੀ ਚੋਣ ਰੈਲੀ ਦਾ ਸਵਾਲ ਆ, ਪ੍ਰਧਾਨ ਮੰਤਰੀ ਨੇ ਵੱਡੇ ਲੈਵਲ ਤੇ ਪਟਿਆਲਾ ਵਿੱਚ ਰੈਲੀ ਕੀਤੀ ਹੈ। ਹਾਲਾਂਕਿ ਮਹਾਰਾਣੀ ਪ੍ਰਨੀਤ ਕੌਰ ਉਹਨਾਂ ਦੇ ਉਮੀਦਵਾਰ ਨੇ ਜਿਹੜੇ ਅੱਗੇ ਕਾਂਗਰਸ ਪਾਰਟੀ ਵੱਲੋਂ ਲੜਦੇ ਨੇ, ਤੇ ਪ੍ਰਧਾਨ ਮੰਤਰੀ ਵੱਲੋਂ ਬਹੁਤ ਜ਼ਿਆਦਾ ਲਾਮ ਲਸ਼ਕਰ ਦੇ ਨਾਲ ਵੱਡੇ ਪੱਧਰ ਤੇ ਸੁਰੱਖਿਆ ਫੋਰਸਾਂ ਦੇ ਨਾਲ ਜਿਹੜੀ ਰੈਲੀ ਉੱਥੇ ਕੀਤੀ ਗਈ ਹੈ, ਕਿਸਾਨਾਂ ਨਾਲ ਟਕਰਾਅ ਵੀ ਹੋਇਆ। ਪਰ ਜਿਹੜੀ ਗੱਲ ਢਿੱਲੋਂ ਸਾਹਿਬ ਨੇ ਕੀਤੀ ਆ ਵੀ ਚੋਣ ਪ੍ਰਚਾਰ ਦਾ ਭਵਿੱਖ ਕਿਹੋ ਜਿਹਾ ਤੇ ਭਵਿੱਖ ਵਿੱਚ ਕੀ ਹੋਣ ਵਾਲਾ ਹੈ, ਪ੍ਰਧਾਨ ਮੰਤਰੀ ਨੇ ਜਿਹੜੇ ਪਟਿਆਲਾ ਦੇ ਲੋਕਲ ਮੁੱਦੇ ਨੇ, ਜਿਸ ਤਰ੍ਹਾਂ ਦਾ ਪਟਿਆਲਾ ਸ਼ਾਹੀ ਸ਼ਹਿਰ ਹੈ, ਪਟਿਆਲਾ ਦੇ ਵਿੱਚ ਆਲੇ ਦੁਆਲੇ ਬਹੁਤ ਸਾਰਾ ਖੇਤੀ ਯੋਗ ਇਲਾਕਾ, ਕਿਸਾਨ ਜਥੇਬੰਦੀਆਂ ਵੀ ਪਟਿਆਲਾ ਸੰਗਰੂਰ ਪਾਸਿਆਂ ਤੋਂ ਨਿਕਲਦੀਆਂ ਨੇ, ਉੱਥੇ ਘੱਗਰ ਦੀ ਬਹੁਤ ਵੱਡੀ ਇੱਕ ਮਾਰ ਆ ਪਟਿਆਲਾ ਸ਼ਹਿਰ ਨੂੰ, ਤੇ ਆਲੇ ਦੁਆਲੇ ਹੜ੍ਹਾਂ ਦੀ ਸਥਿਤੀ ਵੀ ਪਟਿਆਲਾ ਸ਼ਹਿਰ ਨੂੰ ਪ੍ਰਭਾਵਿਤ ਕਰਦੀ ਆ।
ਸ਼ਾਹੀ ਸਾਹਿਬ।
ਪਟਿਆਲਾ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਆ, ਯੂਨੀਵਰਸਿਟੀ ਦਾ ਹਾਲ ਵੀ ਅੱਛਾ ਨਹੀਂ ਹੈ, ਯੂਨੀਵਰਸਿਟੀ ਨੂੰ ਬਹੁਤ ਵੱਡੇ ਪੱਧਰ ਤੇ ਸਹਾਇਤਾ ਦੀ ਲੋੜ ਆ, ਪਰੰਤੂ ਪ੍ਰਧਾਨ ਮੰਤਰੀ ਦੀ ਰੈਲੀ ਦਾ ਜਿਹੜਾ ਧਿਆਨ ਸੀ ਪ੍ਰਧਾਨ ਮੰਤਰੀ ਦਾ, ਉਹ ਕਿਤੇ ਕੇਂਦਰਿਤ ਨਹੀਂ ਹੋਇਆ।
ਬਿਲਕੁਲ ਬਿਲਕੁਲ ਜੀ, ਮੈਂ
ਘੱਗਰ ਦੀ ਮਾਰ ਤੋਂ ਕਿਸਾਨਾਂ ਨੂੰ ਬਚਾਉਣ ਵਾਸਤੇ ਹੀ ਜੇ ਪ੍ਰਧਾਨ ਮੰਤਰੀ ਕੋਈ ਐਲਾਨ ਕਰ ਦਿੰਦੇ ਪੰਜਾਬੀ ਯੂਨੀਵਰਸਿਟੀ ਨੂੰ ਬਚਾਉਣ ਵਾਸਤੇ, ਤਾਂ ਬੱਚਿਆਂ ਦਾ ਧਿਆਨ ਉੱਧਰ ਕੇਂਦਰਿਤ ਹੋ ਜਾਂਦਾ। ਕੋਈ ਖੇਡਾਂ ਬਾਰੇ ਐਲਾਨ ਕਰਦੇ, ਕੋਈ ਸੁਰੱਖਿਆ ਫੋਰਸਾਂ ਉੱਥੇ ਟ੍ਰੇਨਿੰਗ ਕਰਦੀਆਂ ਨੇ ਪਟਿਆਲਾ ਦੇ ਵਿੱਚ, ਨਹੀਂ ਪਰੰਤੂ ਹੋ ਸਕਿਆ।
ਬਿਲਕੁਲ ਜੀ, ਸਾਡੇ
ਭਾਰਤੀ ਜਨਤਾ ਪਾਰਟੀ ਦੇ ਜਿਹੜਾ ਚੋਣ ਪ੍ਰਚਾਰ ਦਾ ਇਹ ਆਖਰੀ ਝੱਟ ਸੀਗੀ ਇਹ ਪ੍ਰਧਾਨ ਮੰਤਰੀ ਜੀ ਦਾ ਆਉਣਾ। ਉਸ ਤੋਂ ਬਾਅਦ ਰਾਜਨਾਥ ਸਿੰਘ ਆ ਰਹੇ ਨੇ ਅਗਲੇ ਇੱਕ ਦੋ ਦਿਨਾਂ ਦੇ ਵਿੱਚ ਹੈ। ਪਰ ਮੈਨੂੰ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਚੋਣ ਪ੍ਰਚਾਰ ਦੇ ਵਿੱਚ ਉਹ ਫੇਲ ਹੋ ਗਈ ਆ ਲਗਭਗ। ਪ੍ਰਧਾਨ ਮੰਤਰੀ ਦੀ ਫੇਰੀ, ਇਕੱਠ ਵੀ ਅੱਛਾ ਹੋ ਗਿਆ ਸੀ। ਹੈਰਾਨੀ ਦੀ ਗੱਲ ਜਾਣਕਾਰੀ ਸਾਂਝੀ ਕਰਦੇ ਹਾਂ ਦਰਸ਼ਕਾਂ ਨਾਲ ਕਿ ਇੱਕ ਐਸਾ ਪ੍ਰਬੰਧ ਕੀਤਾ ਗਿਆ ਸੀ, ਜਿਹੜੀਆਂ ਮੂਹਰਲੀਆਂ ਬਹੁਤ ਸਾਰੀਆਂ ਲਾਈਨਾਂ ਸੀ ਪ੍ਰਧਾਨ ਮੰਤਰੀ ਕਾਨਫਰੰਸ ਦੀਆਂ, ਉਹਦੇ ਵਿੱਚ ਸਿਵਲ ਵਰਦੀ ਦੇ ਵਿੱਚ ਸੁਰੱਖਿਆ ਫੋਰਸਾਂ ਜਾਂ ਪੁਲਿਸ ਮੁਲਾਜ਼ਮ ਸੀ ਜਿਹੜੇ, ਉਹਨਾਂ ਨੂੰ ਬਿਠਾਇਆ ਗਿਆ ਸੀ, ਕਿਉਂਕਿ ਸਾਰਾ ਧਿਆਨ ਸੀ ਜਿਹੜਾ ਦੇਸ਼ ਦੀ ਸੁਰੱਖਿਆ ਨੂੰ ਜਿਹੜੇ ਕਵਰ ਕਰਦੀ ਆ ਏਜੰਸੀ, ਉਹਦਾ ਧਿਆਨ ਸਾਰਾ ਪ੍ਰਧਾਨ ਮੰਤਰੀ ਦੀ ਸੁਰੱਖਿਆ ਵੱਲ ਸੀ। ਤੇ ਪ੍ਰਧਾਨ ਮੰਤਰੀ ਜੀ ਬਿਨਾਂ ਕੋਈ ਬਹੁਤਾ ਐਲਾਨ ਕਰੇ ਪਟਿਆਲਾ ਦੀ ਰੈਲੀ ਸੀ ਜਿਹੜੀ ਉਹ ਨਿਬੇੜ ਗਈ। ਗੱਲ ਹੈਗੀ ਜੀ ਚੋਣ ਪ੍ਰਚਾਰ ਆ ਜਿਹੜਾ ਉਹ ਅੰਤਮ ਪੜਾਅ ਦੇ ਵਿੱਚ ਪੁੱਜ ਚੁੱਕਿਆ। ਹੁਣ ਜਿੱਥੇ ਪ੍ਰਧਾਨ ਮੰਤਰੀ ਜੀ ਰੈਲੀ ਕਰ ਗਏ, ਹੁਣ ਅਗਲੇ ਚਾਰ ਦਿਨ ਕੱਲ੍ਹ ਸਾਡੇ ਦੇਸ਼ ਦੀ ਪ੍ਰਮੁੱਖ ਮਹਿਲਾ ਆਗੂ ਪ੍ਰਿਯੰਕਾ ਗਾਂਧੀ ਵਾਡਰਾ ਚੋਣ ਪ੍ਰਚਾਰ ਲਈ ਪੰਜਾਬ ਦੇ ਵਿੱਚ ਆ ਰਹੇ ਨੇ। ਖੰਨਾ ਉਹਨਾਂ ਦੀ ਰੈਲੀ ਆ ਖੰਨਾ ਵਿਖੇ, ਹੋਰ ਬਹੁਤ ਸਾਰੀਆਂ ਥਾਵਾਂ ਤੇ ਜਾ ਰਹੇ ਨੇ। ਉਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਆਪਣੀ ਪਾਰਟੀ ਦੇ ਉਮੀਦਵਾਰਾਂ ਦਾ ਚੋਣ ਪ੍ਰਚਾਰ ਲਈ ਅਗਲੇ ਹਫ਼ਤੇ ਪੂਰਾ ਦਿਨ।
ਬਿਲਕੁਲ ਜੀ, ਕੱਲ੍ਹ ਬਰਮਾਲੀਪੁਰ ਬਰਮਾਲੀਪੁਰ ਤੋਂ ਕੱਲ੍ਹ ਇੱਕ ਰਾਜਨਾਥ ਸਿੰਘ ਵੀ ਖੰਨੇ ਦੇ ਵਿੱਚ ਹੀ ਆ ਰਹੇ ਨੇ ਔਰ ਸੇਮ ਇੱਕ ਪਾਸੇ।
ਕੱਲ੍ਹ ਇੱਕੋ ਦਿਨ ਪ੍ਰਿਯੰਕਾ ਗਾਂਧੀ ਤੇ ਇੱਕੋ ਦਿਨ ਰਾਹੁਲ ਗਾਂਧੀ, ਇੱਕੋ ਦਿਨ ਪ੍ਰਿਯੰਕਾ ਗਾਂਧੀ ਤੇ ਇੱਕੋ ਦਿਨ ਸਰਦਾਰ ਰਾਜਨਾਥ ਸਿੰਘ ਜੀ ਚੋਣ ਪ੍ਰਚਾਰ ਲਈ ਖੰਨਾ ਪਹੁੰਚ ਰਹੇ ਨੇ।
ਬਿਲਕੁਲ ਰਾਜਨਾਥ ਸਿੰਘ
ਭਾਰਤੀ ਜਨਤਾ ਪਾਰਟੀ ਦੇ ਸੈਕੰਡ ਲਾਈਨ ਵੀ ਇਹ ਆਪਣਾ ਧਿਆਨ ਕੇਂਦਰਿਤ ਕਰ ਰਹੀ ਹੈ ਗੇਜਰ ਰਾਮ ਦੀ ਇਲੈਕਸ਼ਨ 'ਚ। ਤੇ ਪ੍ਰਿਯੰਕਾ ਗਾਂਧੀ ਡਾਕਟਰ ਅਮਰ ਸਿੰਘ ਜੀ ਜਿਹੜੇ ਕਿ ਲੋਕ ਸਭਾ ਮੈਂਬਰ ਨੇ ਮੌਜੂਦਾ ਤੇ ਹੁਣ ਚੋਣ ਲੜ ਰਹੇ ਨੇ ਕਾਂਗਰਸ ਪਾਰਟੀ ਵੱਲੋਂ, ਪ੍ਰਿਯੰਕਾ ਗਾਂਧੀ ਉਹਨਾਂ ਦੀ ਰੈਲੀ ਵਾਸਤੇ ਖੰਨਾ ਚ ਆ ਰਹੇ ਨੇ। ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਨੇ ਅਗਲੇ ਚਾਰ ਦਿਨ ਉਹਨਾਂ ਨੇ ਪੰਜਾਬ ਚ ਲਾਉਣੇ ਨੇ, ਆਪਣੇ ਉਮੀਦਵਾਰਾਂ ਤੇ ਆਪਣਾ ਧਿਆਨ ਆ ਜਿਹੜਾ ਉਹ ਕੇਂਦਰਿਤ ਕਰਨਾ ਕਰਨਾ।
ਆਉਣ ਵਾਲੇ ਦਿਨਾਂ ਦੇ ਵਿੱਚ ਆ ਰਹੇ ਨੇ। ਬਿਲਕੁਲ
ਤੇ ਕਾਂਗਰਸ ਪਾਰਟੀ ਦੇ ਹੋਰ ਵੱਡੇ ਆਗੂ ਵੀ ਚੋਣ ਪ੍ਰਚਾਰ ਵਿੱਚ ਆ ਰਹੇ ਨੇ। ਸੋ ਸਾਡਾ ਕਹਿਣ ਦਾ ਮਤਲਬ ਕਿ ਅਗਲੇ ਦਿਨ ਨੇ ਜਿਹੜੇ ਉਹ ਪੰਜਾਬ ਦੀਆਂ ਲੋਕ ਸਭਾ ਚੋਣਾਂ ਵਾਸਤੇ ਹੋਰ ਵੀ ਅਹਿਮ ਹੋਣਗੇ। ਚੋਣ ਪ੍ਰਚਾਰ ਪੂਰੀ ਪੀਕ ਤੇ ਪੁੱਜੇਗਾ ਤੇ ਚੋਣ ਪ੍ਰਚਾਰ ਦੇ ਵਿੱਚੋਂ ਲੋਕ ਕਿਸ ਪਾਸੇ ਤੁਰਦੇ ਨੇ, ਜਿਸ ਤਰ੍ਹਾਂ ਦਾ ਮਾਹੌਲ ਪੰਜਾਬ ਦੇ ਵਿੱਚ ਬਣ ਰਿਹਾ, ਬਹੁਤ ਸਾਰਾ ਜਿਹੜਾ ਮਾਹੌਲ ਆ ਉਹ ਇਸ ਵੇਲੇ ਗਰਮ ਖਿਆਲੀ ਧਿਰਾਂ ਵੱਲ ਨੂੰ ਵੀ ਹੋ ਰਿਹਾ। ਆਉਣ ਵਾਲੇ ਦਿਨਾਂ ਵਿੱਚ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਹੁਣ ਜਿਹੜੀ ਗੱਲ ਆ ਉਹ ਸਾਰੇ ਆਗੂ ਵੱਡੇ ਨੇ ਜਿਹੜੀ ਸਾਰੀਆਂ ਪਾਰਟੀਆਂ ਦੇ, ਬਹੁਜਨ ਸਮਾਜ ਪਾਰਟੀ ਦੀ ਮਾਇਆਵਤੀ ਜੀ ਤੇ ਹੋਰ ਸਾਰੀਆਂ ਪਾਰਟੀਆਂ ਦੇ ਆਗੂ ਨੇ ਜਿਹੜੇ ਉਹ ਪੰਜਾਬ ਵਿੱਚ ਨਜ਼ਰ ਆਉਣਗੇ।
ਬਿਲਕੁਲ ਜੀ, ਬਿਲਕੁਲ। ਜਿਵੇਂ ਕਿ ਬਰਮਾਲੀਪੁਰ ਸਾਹਿਬ ਬੀਜੇਪੀ ਲੀਡਰਾਂ ਨੂੰ ਅ, ਜਿਹੜੇ ਕਿਸਾਨ ਆਗੂ ਨੇ ਉਹ ਸਵਾਲ ਜਵਾਬ ਕਰ ਰਹੇ ਨੇ, ਉਹ ਪੁੱਛ ਰਹੇ ਨੇ। ਇਸ ਤਰ੍ਹਾਂ ਪੰਜਾਬ ਸਰਕਾਰ ਨੂੰ ਕੁਝ ਮੁਲਾਜ਼ਮ ਜਥੇਬੰਦੀਆਂ ਜਿਹੜੇ ਕੰਟਰੈਕਟ ਬੇਸ 'ਤੇ ਜੀ ਪੱਕੇ ਨਹੀਂ ਕੀਤੇ, ਵਾਅਦੇ ਕੀਤੇ ਸੀ, ਉਹ ਕਰ ਰਹੇ ਨੇ, ਜਾਂ ਹੋਰ ਵੱਖ-ਵੱਖ ਧਰਨੇ ਮੁਜ਼ਾਹਰੇ ਲੋਕ ਵਿਰੋਧ ਕਰ ਰਹੇ ਨੇ ਲੀਡਰਾਂ ਦਾ। ਕਿਤੇ ਪੰਜਾਬ ਦੀਆਂ ਜਿਹੜੇ ਜਿਹੜੀਆਂ ਟਕਰਾਅ ਹੋਣ ਦੀ ਸੰਭਾਵਨਾ ਤਾਂ ਨਹੀਂ ਬਣ ਜੂ ਕਿਤੇ ਪੰਜਾਬ ਦੇ ਵਿੱਚ ਇਲੈਕਸ਼ਨ ਦੇ ਵਿੱਚ, ਜਾਂ ਕੋਈ ਹੋਰ ਇਦਾਂ ਦਾ ਸੰਭਾਵਨਾ ਤਾਂ ਨਹੀਂ ਬਣਦੇ ਅਸਰ?
ਬਹੁਤ ਬਹੁਤ ਅਹਿਮ ਸਵਾਲ ਇਹੀ ਹੈ ਕਿ ਜਿਸ ਤਰ੍ਹਾਂ ਲੋਕਾਂ ਵੱਲੋਂ ਵੱਖ-ਵੱਖ ਪਾਰਟੀਆਂ ਦੇ ਲੀਡਰਾਂ ਨੂੰ ਵੱਖ-ਵੱਖ ਪਲੇਟਫਾਰਮਸ ਦੇ ਉੱਪਰ ਘੇਰਿਆ ਜਾ ਰਿਹਾ ਹੈ, ਇਹ ਸਵਾਲ ਕਰਨਾ ਕਿਸੇ ਨੂੰ ਇਹ ਡੈਮੋਕ੍ਰੇਸੀ ਦਾ ਇੱਕ ਪਾਰਟ ਆ, ਪਰੰਤੂ ਟਕਰਾਅ ਕਰਨਾ ਜਿਹੜਾ ਉਹ ਡੈਮੋਕ੍ਰੇਸੀ ਲਈ ਖਤਰਾ। ਦੋ ਗੱਲਾਂ ਪੈਰਲਲ ਚੱਲਦੀਆਂ ਨੇ ਦੋਨਾਂ ਚੀਜ਼ਾਂ ਦੇ ਉੱਤੇ, ਕਿਉਂਕਿ ਪੰਜਾਬ ਸਾਰਿਆਂ ਦਾ ਸਾਂਝਾ ਹੈ, ਵੋਟਾਂ ਅਮਨ ਅਮਾਨ ਨਾਲ ਨੇਪਰੇ ਚੜ੍ਹਨ ਇਹ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਲੋਕਾਂ ਪ੍ਰਤੀ ਲੀਡਰਾਂ ਨੂੰ, ਲੀਡਰਾਂ ਪ੍ਰਤੀ ਗੁੱਸਾ ਪੰਜਾਬ ਦੇ ਲੋਕਾਂ ਨੂੰ ਹੁਣ ਵਾਰ-ਵਾਰ, ਅੱਗੇ ਤੇ ਪੰਜ ਸਾਲ ਬਾਅਦ ਚੋਣ ਪ੍ਰਚਾਰ 'ਚ ਗੱਲਾਂ ਹੁੰਦੀਆਂ ਸੀ, ਹੁਣ ਹਰ ਰੋਜ਼ ਲੋਕਾਂ ਨੂੰ ਘੇਰ ਕੇ ਸਵਾਲ ਨੇ ਜਿਹੜੇ ਪੰਜਾਬ ਦੇ ਲੋਕਾਂ ਵੱਲੋਂ ਕੀਤੇ ਜਾ ਰਹੇ ਨੇ। ਬੜਾ ਅਹਿਮ ਸਵਾਲ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਇਹ ਟਕਰਾਅ ਜਿਹੜਾ ਆਪਸ ਵਿੱਚ ਇਹ ਵਧੇ ਨਾ, ਕਿਉਂਕਿ ਲੀਡਰਾਂ ਦੇ ਸਮਰਥਕ ਤੈਸ਼ ਵਿੱਚ ਆ ਜਾਂਦੇ ਨੇ ਤੇ ਜਿਹੜੇ ਸਵਾਲ ਕਰਨ ਵਾਲੇ ਨੇ ਉਹ ਪਹਿਲਾਂ ਹੀ ਤੈਸ਼ ਵਿੱਚ ਹੁੰਦੇ ਨੇ। ਇਸ ਤਰ੍ਹਾਂ ਦੀਆਂ ਘਟਨਾਵਾਂ ਪੰਜਾਬ ਦੇ ਵਿੱਚ ਹਰ ਰੋਜ਼ ਇੱਕ, ਦੋ, ਤਿੰਨ, ਚਾਰ ਨਹੀਂ, ਬਹੁਤ ਸਾਰੀਆਂ ਵਾਪਰ ਰਹੀਆਂ ਨੇ। ਜਿਸ ਤਰ੍ਹਾਂ ਦਾ ਉਭਾਰ ਫਰੀਦਕੋਟ ਦੀ ਰਾਜਨੀਤੀ ਵਿੱਚ ਦੇਖਣ ਨੂੰ ਮਿਲ ਰਿਹਾ ਭਾਈ ਸਰਬਜੀਤ ਸਿੰਘ ਖਾਲਸਾ ਦਾ, ਉਹਦਾ ਅਸਰ ਸਾਡੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੇ ਵੀ ਲੋਕ ਘਰਾਂ ਤੇ ਆਪ ਮੁਹਾਰੇ ਝੰਡੀਆਂ ਨੇ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਨੇ ਉਹਨਾਂ ਦੀਆਂ ਲਾਉਣ ਲੱਗੇ ਹੋਏ ਨੇ ਇਸ ਵੇਲੇ, ਤੇ ਲੀਡਰਾਂ ਨੂੰ ਘੇਰ ਕੇ ਸਵਾਲ ਕੀਤੇ ਜਾ ਰਹੇ ਨੇ ਤੇ ਬਹੁਤ ਕੁਝ ਚੰਗਾ ਮਾੜਾ ਜਿਹੜਾ ਉਹ ਵਾਪਰ ਰਿਹਾ। ਹਾਲਾਂਕਿ ਇਹ ਇੱਕ ਆਮ ਵਰਤਾਰੇ ਦਾ ਹਿੱਸਾ, ਪਰੰਤੂ ਪ੍ਰਸਥਿਤੀਆਂ ਦੇ ਵਿੱਚੋਂ, ਇਸ ਵਰਤਾਰੇ ਦੇ ਵਿੱਚੋਂ ਨਫ਼ਰਤ ਤੇ ਟਕਰਾਅ ਨਾ ਨਿਕਲੇ, ਇਹ ਸਾਰਿਆਂ ਦੀ ਸਾਂਝੀ ਜ਼ਿੰਮੇਵਾਰੀ ਬਣਦੀ ਹੈ। ਹਾਂ, ਅਸੀਂ ਇਸ ਗੱਲ ਤੋਂ ਮੁਨਕਰ ਨਹੀਂ ਹੋ ਸਕਦੇ ਕਿ ਆਉਣ ਵਾਲੇ ਦਿਨਾਂ ਵਿੱਚ ਚੋਣ ਪ੍ਰਚਾਰ ਨੇ ਪੀਕ ਤੇ ਜਾਣਾ ਹੈ, ਚੋਣ ਪ੍ਰਚਾਰ ਨੇ ਸਿਖਰਾਂ ਵੱਲ ਜਾਣਾ ਹੈ ਤੇ ਲੀਡਰਾਂ ਨੂੰ ਤੇ ਵਰਕਰਾਂ ਨੂੰ ਪੇਸ਼ੈਂਸ ਜਿਹੜਾ ਉਹ ਬਣਾ ਕੇ ਰੱਖਣ ਦੀ ਲੋੜ ਹੈ। ਇਸ ਵੇਲੇ ਜਿਸ ਤਰ੍ਹਾਂ ਦੇ ਹਾਲਾਤ ਲੁਧਿਆਣਾ ਵਰਗੀ ਲੋਕ ਸਭਾ ਸੀਟ ਤੇ, ਜਿਸ ਤਰ੍ਹਾਂ ਦੇ ਹਾਲਾਤ ਖਡੂਰ ਸਾਹਿਬ ਲੋਕ ਸਭਾ ਹਲਕਾ, ਜਿਸ ਤਰ੍ਹਾਂ ਖਡੂਰ ਆਪਣੇ ਬਠਿੰਡਾ ਲੋਕ ਸਭਾ ਹਲਕੇ ਤੇ ਅਸਾਰ ਬਣ ਰਹੇ ਨੇ ਟਕਰਾਅ ਦੇ, ਜਲੰਧਰ ਦੇ ਵਿੱਚ ਪਹਿਲਾਂ ਹੀ ਚੱਲ ਰਿਹਾ ਹੈ ਤੇ ਅੰਮ੍ਰਿਤਸਰ ਵਿੱਚ ਵੀ, ਮੈਂ ਸਮਝਦਾ ਸੰਗਰੂਰ ਦੇ ਵਿੱਚ ਵੀ, ਤੇ ਰੱਬ ਕਰੇ, ਪ੍ਰਮਾਤਮਾ ਕਰੇ ਇਹ ਟਕਰਾਅ ਜਿਹੜਾ ਇਹ ਕੋਈ ਹੋਰ ਰੂਪ ਨਾ ਲਵੇ, ਇਹ ਸਾਰਿਆਂ ਦੀ ਸਾਂਝੀ ਸਾਡੀ ਤਮੰਨਾ ਹੈ। ਤੇ ਪੰਜਾਬ ਲਈ ਅਗਲਾ ਸਮਾਂ ਹੈ ਜਿਹੜਾ ਪੰਜਾਬ ਲਈ ਚੰਗਾ ਹੋਵੇ, ਸਾਡੀਆਂ ਤਮੰਨਾਵਾਂ ਨੂੰ ਬੂਰ ਪਵੇ, ਸਾਡੀਆਂ ਦੁਆਵਾਂ ਨੂੰ, ਅਰਦਾਸਾਂ ਨੂੰ। ਸੋ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਦੌਰਾਨ ਅਗਲੇ ਦਿਨਾਂ ਵਿੱਚ ਬਹੁਤ ਸਾਰੇ ਅਹਿਮ ਸਵਾਲ ਨੇ ਜਿਹੜੇ, ਜਵਾਬ ਨੇ ਜਿਹੜੇ, ਸਵਾਲ ਜਵਾਬ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਫਿਲਹਾਲ ਇੰਨਾ ਹੀ, ਤੇ ਲੋਕ ਸਭਾ ਹਲਕਿਆਂ ਵਾਈਜ਼ ਸਥਿਤੀ ਹੈ ਜਿਹੜੀ ਉਹ ਉਵੇਂ ਤੁਹਾਡੇ ਨਾਲ ਚੱਲਦੀ ਰਹੇਗੀ।
ਬਿਲਕੁਲ ਜੀ, ਇਹ ਬਰਮਾਲੀਪੁਰ ਸਾਹਿਬ,
ਹਾਂਜੀ,
ਬਿਲਕੁਲ ਜੀ, ਇੱਕ ਜਿਹੜੇ ਪੰਜਾਬ ਪੰਜਾਬ ਦੇ ਵੋਟਰ ਨੇ, ਸਪੋਰਟਰ ਨੇ, ਸਾਰਿਆਂ ਨੂੰ ਇੱਕ ਸਾਡੇ ਚੈਨਲ ਦੇ ਵੱਲੋਂ ਬੇਨਤੀ ਵੀ ਆ, ਜਿਹੜੀ ਵੋਟਾਂ ਨੇ ਪੂਰੀ ਅਮਨ ਅਮਾਨ ਦੇ ਨਾਲ ਆਪਾਂ ਸਿਰੇ ਚੜਾਉਣੀਆਂ ਨੇ, ਕਿਸੇ ਵੀ ਕਿਸਮ ਦਾ ਕੋਈ ਵੀ ਵੈਲੈਂਸ ਜਾਂ ਰੌਲਾ ਜਾਂ ਗੌਲੇ ਤੋਂ ਦੂਰ ਰਹਿਣਾ ਅਪੀਲ ਆ ਸਾਡੇ ਵੱਲੋਂ।
ਆਉਣ ਵਾਲੇ ਦਿਨਾਂ ਵਿੱਚ ਪੰਜਾਬ 'ਚ ਵੱਡੇ ਲੀਡਰ ਨੇ ਜਿਹੜੇ ਉਹ ਤੁਹਾਡੇ ਕੋਲ ਆਉਣਗੇ, ਸਾਡੇ ਜ਼ਰੀਏ ਅਸੀਂ ਸੂਚਨਾਵਾਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਫਿਲਹਾਲ ਇੰਨਾ ਹੀ, ਗਲਤੀਆਂ ਮੁਆਫ। ਸਾਡੇ ਇਸ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਤੁਸੀਂ ਸਾਰਿਆਂ ਨੇ ਜ਼ਰੂਰ ਕਰਨਾ।
ਬਿਲਕੁਲ ਜੀ। ਦੋਸਤੋ, ਤੁਸੀਂ ਦੇਖਦੇ ਰਹੋ Awaaz E Khalak। ਦਿਓ ਇਜਾਜ਼ਤ, ਜਲਦੀ ਨਵੇਂ ਵਿਸ਼ੇ ਨਾਲ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੋਵਾਂਗੇ। ਨਮਸਕਾਰ, ਸਤਿ ਸ੍ਰੀ ਅਕਾਲ।